ਬਹੁਤ ਵਧੀਆ ਕੰਮ ਚੱਲਣ ਡਿਆ, ਬਹੁਤ ਵਧੀਆ। ਰੰਗੀਲੇ ਭਾ, ਏਦਾਂ ਵੀ ਕੰਮ ਬੜੇ ਪਿਆਰ ਨਾਲ ਕਰਨਾ ਆ ਤੇ ਕੋਈ ਜ਼ਿਆਦਾ ਕਾਹਲੀ ਵਾਲਾ ਕੰਮ ਕੋਈ ਨਹੀਂ ਆਪਾਂ ਨੂੰ, ਬੜੇ ਪ੍ਰੇਮ ਪਿਆਰ ਨਾਲ ਕੰਮ ਕਰੋ, ਹੈਂ ਮੇਰਾ ਵੀਰ। ਤੇ ਬੰਦਿਆਂ ਨੂੰ ਐ ਸਾਹ ਸੂਹ ਦਵਾ ਕੇ ਰੱਖਣਾ ਵਾ, ਕੋਈ ਬੰਦਾ ਜਿਹੜਾ ਨਾ, ਗਰਮੀ ਗੁਰਮੀ ਬੜੀ ਆ।
ਇਹ ਸਰਪੰਚ ਸਾਹਿਬ, ਆ ਪਹਿਲੇ ਬੰਦੇ ਅਸੀਂ ਵੇਖੇ ਆ ਜਿਹੜੇ ਤੁਸੀਂ ਕਹਿਣ ਡੇ ਕੰਮ ਹੌਲੀ ਹੌਲੀ ਕਰੋ, ਨਹੀਂ ਤਾਂ ਬਹੁਤੇ ਜੱਟ ਤੇ ਸਾਨੂੰ ਪਾਣੀ ਪਿਆ ਪਿਆ ਮਾਰ ਦਿੰਦੇ ਆ, ਖਿੱਚ ਦੋ ਕੰਮ ਓਏ, ਖਿੱਚ ਦੋ ਕੰਮ, ਦਿਹਾੜੀ ਲੈ ਲੰਗੇ ਮੁਫਤ।
ਪਤਾ ਕੀ, ਇਹ ਮੇਰੀ ਟਰਨ ਹੈਗੀ ਆ, 15 ਸਾਲ ਸਰਪੰਚੀ ਮੈਂ ਕੀਤੀ ਆ, 15 ਸਾਲ। ਤੇ ਮੈਂ ਹੁਣ ਜਿਹੜੀ ਆ ਨਾ, ਆ ਫੇਰ 5 ਸਾਲ ਅਗਲੀ ਸਰਪੰਚੀ ਵੀ ਕਰਨੀ ਆ। ਇਸ ਕਰਕੇ ਮੈਨੂੰ ਵੋਟਾਂ ਦੀ ਵੀ ਲੋੜ ਆ, ਕੰਮ ਤੇ ਚੱਲਦੇ ਰਹਿਣੇ ਆ, ਵੋਟਾਂ ਦੀ ਵੀ ਲੋੜ ਆ। ਮੈਂ ਬੰਦਾ ਇਹਨਾਂ ਚੋਂ ਤਾਂਹ ਠਾਂਹ ਥੋੜ੍ਹੀ ਕੋਈ ਹੋਣ ਦੇਣਾ ਗਰਮੀ 'ਚ।
ਠੀਕ ਠੀਕ ਹੈ।
ਇਸ ਕਰਕੇ ਬੜੇ ਪਿਆਰ ਨਾਲ ਸਾਹ ਸੂਹ ਲੈ ਲਿਓ। ਜਦੋਂ ਕੋਈ ਅਫਸਰ ਉਫਸਰ ਦੇਖਦਾ ਹੁੰਦਾ ਨਾ, ਉਦੋਂ ਛੇਤੀ ਛੇਤੀ ਕੰਮ ਕਰਨ ਲੱਗ ਪਿਓ।
ਠੀਕ ਹੈ ਸਰਪੰਚ ਸਾਹਿਬ, ਤੁਹਾਡੀਆਂ ਗੱਲਾਂ ਦੇ ਪੂਰੇ ਫੁੱਲ ਚਾੜ੍ਹਾਂਗੇ।
ਹੁਣ ਮੈਂ ਚੱਲਿਆ ਜੇ, ਪ੍ਰੇਮ ਪਿਆਰ ਨਾਲ ਕੰਮ ਕਰਿਓ ਤੇ ਸਾਹ ਸੂਹ ਲੈ ਲਿਓ ਥੋੜ੍ਹਾ ਬਹੁਤਾ, ਹੈਂ। ਤੇ ਆਉਣਾ ਠਹਿਰ ਕੇ ਫੇਰ ਮੈਂ ਤੁਹਾਡੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਸ ਕਰਕੇ ਸ਼ਾਬਾਸ਼ ਏ, ਸ਼ਾਬਾਸ਼ ਏ, ਕੰਮ ਬਹੁਤ ਵਧੀਆ ਕਰਦੇ ਤੁਸੀਂ।
ਹਾਂ, ਚੱਲ ਭਾਬੀ, ਕਰ ਲਾ ਇਕੱਠਾ ਤੂੰ ਵੀ। ਹੱਦ ਹੋ ਗਈ ਤੇਰੀ ਵਾਲੀ। ਮੈਨੂੰ ਲੱਗਦਾ ਤੂੰ ਅਗਲੀ ਸਰਪੰਚੀ ਤੂੰ ਲੜਨੀ ਸੀ ਆਪਦੀ। ਆਪਣਾ ਕੰਮ ਇਹੀ ਆ।
ਭਾਜੀ, ਗੱਲ ਸੁਣਿਓ।
ਹੈਂ, ਇਹ ਕਿਹੜਾ ਅਫਸਰ ਆ ਗਿਆ? ਆਉਣਾ ਭਾਊ, ਉਹ ਕਰੋ ਤੁਸੀਂ ਕੰਮ ਯਾਰ। ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ ਤੇ ਮੇਰੇ ਵੀਰ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਡੀ ਇਹ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਔਰ ਆਪਣੇ ਪਰਿਵਾਰ ਵਿੱਚ ਬੈਠ ਕੇ ਵੇਖ ਰਹੇ ਹੋ। ਤੇ ਦੋਸਤੋ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਬੈਲ ਆਈਕਨ ਦਾ ਬਟਨ ਵੀ ਦਬਾ ਲਓ। ਤੇ ਸਾਡਾ ਫੇਸਬੁੱਕ ਅਕਾਊਂਟ ਆ Gur Randhawa ਐਕਟਰ ਤੇ ਇੰਸਟਾਗ੍ਰਾਮ ਅਕਾਊਂਟ ਆ gurrandhawa01। ਤੇ ਆਓ ਤੁਹਾਨੂੰ ਵਿਖਾਉਂਦੇ ਆ ਇੱਕ ਨਵੀਂ ਵੀਡੀਓ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਭਾਈ, ਦੱਸੋ।
ਭਾਜੀ, ਆਪਣਾ ਇਹੀ ਪਿੰਡ ਆ?
ਹਾਂਜੀ, ਸਾਡਾ ਪਿੰਡ ਇਹੀ ਹੈ ਜੀ, ਹੁਕਮ ਕਰੋ।
ਸਰਪੰਚ ਸਾਹਿਬ ਦੇ ਮੁੰਡੇ ਬਾਰੇ ਪਤਾ ਕਰਨਾ ਸੀ।
ਸਰਪੰਚ ਸਾਹਿਬ ਦਾ ਮੁੰਡਾ ਜੀ ਸਾਡੇ ਨਾਲ ਨਰੇਗਾ 'ਚ ਕੰਮ ਕਰਦਾ, ਯਾਨੀ ਕਿ ਸਾਰਾ ਟੱਬਰ ਹੀ ਸਰਪੰਚ ਸਾਹਿਬ ਦਾ ਨਰੇਗਾ 'ਚ ਹੀ ਕੰਮ ਕਰਦਾ।
ਚਲੋ ਭਾਜੀ, ਇਹ ਦੱਸੋ ਪੈਲੀ ਕਿੰਨੀ?
ਉਹ ਜੀ, ਪੈਲੀ ਪੂਲੀ ਦਾ ਸਾਨੂੰ ਪਤਾ ਨਹੀਂ ਆ, ਜਿੰਨੀ ਕੁ ਜਿਣਸ ਹੁੰਦੀ ਸਾਰੀ ਮੰਡੀ ਲੈ ਜਾਂਦੇ ਆ। ਤੇ ਘਰ ਖਾਣ ਵਾਸਤੇ ਜਿਹੜੀ ਕਣਕ ਆ ਨਾ 2 ਰੁਪਏ ਕਿਲੋ ਵਾਲੀ, ਉਹ ਸਾਡੇ ਨਾਲ ਲਾਈਨ 'ਚ ਲੱਗ ਕੇ ਡਿਪੂ 'ਚ ਨਾਲ ਹੀ ਲੈਣ ਦਿੰਦੇ ਆ।
ਯਾਰ, ਸਰਪੰਚ ਦੇ ਬਜ਼ੁਰਗਾਂ ਦਾ ਤੇ ਬੜਾ ਨਾਂ ਸੀ, ਇਹ ਕਿਹੜੇ ਕੰਮ ਕਰਨ ਡੇ ਆ?
ਉਹ ਭਾਜੀ, ਬਜ਼ੁਰਗਾਂ ਦਾ ਨਾਂ ਨਹੀਂ ਸੀ, ਬਜ਼ੁਰਗ ਹੈਗੇ ਆ। ਭਾਜੀ, ਸਰਪੰਚ ਸਾਹਿਬ ਤੇ ਬਜ਼ੁਰਗਾਂ ਦੀ ਹਰ ਮਹੀਨੇ ਪੈਨਸ਼ਨ ਲੈ ਕੇ ਆਉਂਦੇ ਆ, ਜਿਉਂਦੇ ਆ।
ਹੋਰ ਭਾਈ ਕੋਈ ਪੁੱਛਣਾ?
ਬਸ ਭਾਜੀ, ਇੰਨੀ ਸੋਭਾ ਬੜੀ।
ਚੰਗਾ ਭਾਜੀ। ਯਾਰ ਜੋ ਪੁੱਛਿਆ ਆਪਾਂ ਦੱਸ ਦਿੱਤਾ, ਸਾਨੂੰ ਕਿਹੜਾ ਵਲ ਫਰੇਬ ਰੱਖਣਾ ਆਉਂਦਾ, ਵੇਖੀ ਜਾਊ। ਚਲੋ ਖਿੱਚ ਭਿੰਦਿਆ, ਚਲੋ ਪੱਗਿਆ ਖਿੱਚਦੇ ਕੰਮ, ਓਏ ਪੱਗਿਆ ਖਿੱਚਦੇ ਕੰਮ। ਜਦੋਂ ਸਰਪੰਚ ਆਊ ਹੌਲੀ ਹੌਲੀ ਕਰਨ ਲੱਗ ਪਿਓ, ਅਸੀਂ ਥੋੜੀ ਬੇਈਮਾਨੀ ਰੱਖਣੀ ਆ, ਇਹ ਲੋਕ ਬੇਈਮਾਨ ਨੇ। ਆਹ ਚੱਲ ਜੀ ਚੱਲ ਛੱਬੀਏ, ਕਰਦੇ ਕੰਮ ਛੇਤੀ ਖਿੱਚਦੇ। ਖਿੱਚ ਦੋ ਖਿੱਚ ਦੋ ਖਿੱਚ ਦੋ ਕੰਮ, ਖਿੱਚ ਦੋ ਵੀ ਖਿੱਚ ਦੋ। ਪੱਗਿਆ ਵੇਖ, ਉਦਾਂ ਕਹਿੰਦੇ ਵੀ ਲੇਬਰ ਬੇਈਮਾਨ ਹੁੰਦੀ ਆ, ਹੈਂ, ਤੇ ਬੇਈਮਾਨ ਤੇ ਇਹ ਲੋਕ ਆ, ਤੇ ਸਿਰ 'ਚ ਸਵਾਹ ਸਾਡੇ ਪਾਉਂਦੇ ਵੀ ਇਹ ਮਜ਼ਦੂਰ ਲੋਕ ਕੰਮ ਨਹੀਂ ਕਰਦੇ, ਹੈਂ, ਤੇ ਸਾਨੂੰ ਕਹਿੰਦੇ ਹੌਲੀ ਹੌਲੀ ਕਰੋ। ਚੱਲ ਪੱਗਿਆ, ਅਸੀਂ ਰੱਬ ਨੂੰ ਜਾਨ ਦੇਣੀ ਆ, ਅਸੀਂ ਤੇ ਵੀਰ ਹੱਕ ਦੀ, ਅਸੀਂ ਤਾਂ ਆਪਣੇ ਹੱਕ ਦੀ ਖਾਣੀ ਹੈ ਕਿ ਇਹ ਬੇਈਮਾਨੀ ਇਹਨਾਂ ਨੂੰ ਸੁਲਝਦੀਆਂ, ਸਾਨੂੰ ਨਹੀਂ ਸੁਲਝਦੀਆਂ।
ਹੱਕ ਦੀ ਖਾਣੀ ਆ।
ਕਿਉਂ ਪੱਗਿਆ? ਤੇ ਲੈ ਸਰਪੰਚ ਆ ਗਏ, ਸਰਪੰਚ ਆ ਗਿਆ। ਹੌਲੀ ਲੱਪੋ, ਹੌਲੀ ਕਰਨ ਲੱਗ ਪੋ ਫਿਰ।
ਓਏ ਇੱਧਰ ਆਓ ਬਈ, ਮੇਰੀ ਗੱਲ ਸੁਣੋ ਸਾਰੇ, ਇੱਧਰ ਆਓ।
ਹਾਂਜੀ ਮਹਾਰਾਜ।
ਗੱਲ ਆ ਵੀ ਇੱਥੇ ਮੇਰੇ ਮੁੰਡੇ ਦੇ ਰਿਸ਼ਤੇ ਵਾਸਤੇ ਕੋਈ ਬੰਦਾ ਆਇਆ।
ਹਾਂਜੀ।
ਤੇ ਉਹ ਕਿੰਨੇ ਬਕਵਾਸ ਕੀਤੀ ਉਹਨੂੰ ਕੋਈ ਵੱਧ ਘੱਟ?
ਰੰਗੀਲਾ ਸਾਹਿਬ ਨੇ।
ਰੰਗੀਲਾ ਸਾਹਿਬ, ਮੈਂ ਤੁਹਾਡੀਆਂ ਇੰਨੀਆਂ, ਮੈਂ ਤੁਹਾਡੇ ਵਾਸਤੇ ਕੀ ਕੁਛ ਨਹੀਂ ਕਰਦਾ। ਤੁਹਾਨੂੰ ਕੰਮ ਤੋਂ ਵੀ ਮੈਂ ਕਦੀ ਇਹ ਨਹੀਂ ਕਿਹਾ ਵੀ ਕੰਮ ਕੋਈ ਨਹੀਂ, ਮਜ਼ੇ ਮਜ਼ੇ ਕਰੋ, ਕੋਈ ਨਹੀਂ, ਹੌਸਲੇ ਰਹੋਗੇ, ਤੇ ਕੀ ਤੁਸੀਂ ਮੇਰਾ ਬੇੜਾ ਗਰਕ ਕਰਤਾ?
ਉਹ ਸਰਪੰਚ ਸਾਹਿਬ ਵੇਖੋ, ਅਸੀਂ ਇਹਨੂੰ ਕੀ ਮਾੜਾ ਕਹਿ ਤਾ ਜੇ ਕਿਸੇ ਨੇ ਸਾਨੂੰ ਪੁੱਛ ਹੀ ਲਿਆ।
ਦਿੱਤਾ ਤੁਸੀਂ, ਉਹ ਤੇ ਵਾਪਸ ਮੁੜ ਗਿਆ ਬੰਦਾ ਇੱਥੋਂ ਤੁਹਾਡੇ ਕੋਲੋਂ ਹੀ।
ਵੇਖੋ ਸਰਪੰਚ ਸਾਹਿਬ, ਇਹ ਤਾਂ ਸਾਰੀਆਂ ਭੈਣਾਂ ਕੰਮ ਕਰਨ ਡੀਆਂ ਸੀ, ਉਹਨੇ ਮੈਨੂੰ ਆਵਾਜ਼ ਮਾਰ ਲਈ ਕਿ ਭਾਊ ਗੱਲ ਸੁਣੋ। ਮੈਂ ਚਲ ਗਿਆ, ਉਹ ਮੈਨੂੰ ਪੁੱਛਣ ਡਿਆ ਵੀ ਆਪਣਾ ਸਰਪੰਚ ਸਾਹਿਬ ਦਾ ਜਿਹੜਾ ਮੁੰਡਾ ਕੀ ਕੰਮ ਕਰਦਾ।
ਤੁਸੀਂ ਅਸਲੀਅਤ ਦੱਸੀ ਸੀ ਨਾ ਵੀ ਕੀ ਕੰਮ ਕਰਦਾ।
ਆਹ ਤਾਂ ਹੁਣ ਸਾਨੂੰ ਵਿਚਲੀ ਗੱਲ ਦਾ ਕੀ ਪਤਾ ਵੀ ਹੁਣ ਤੁਸੀਂ ਕੀ ਬਾਹਰ ਦੱਸਿਆ ਕਿ ਅਸੀਂ ਕਿਹਾ ਵੀ ਭਾਈ ਉਹ ਵੀ ਨਰੇਗਾ ਵਾਲੇ 'ਚ ਲੱਗਾ ਆ।
ਤੁਹਾਡਾ ਬੇੜਾ ਤਰਜੇ ਤੁਹਾਡਾ, ਓਏ ਤੁਹਾਡਾ ਕੱਖ ਨਾ ਰਹੇ ਤੁਹਾਡਾ।
ਉਹ ਸਵੇਰੇ ਫੋਟੋ ਕਰਾ ਕੇ ਤੇ ਗਿਆ ਸੀ ਨਾਲ ਹੀ, ਤੇ ਅਸੀਂ ਉਹੀ ਦੱਸਣਾ, ਦੱਸ ਰੱਬ ਨੂੰ ਜਾਨ ਦੇਣੀ, ਹੁਣ ਸਾਨੂੰ ਭਲਿਆਂ ਲੋਕਾਂ ਨੂੰ ਕੀ ਪਤਾ ਹੈਗਾ।
ਤੁਸੀਂ ਯਾਰ ਬਾਕੀ ਤੇ ਉਹਨੂੰ ਸਾਰਾ ਕੁਝ ਸਹੀ ਦੱਸ ਦਿਓ ਨਾ ਉਹ ਬੰਦੇ ਨੂੰ।
ਉਹ ਵੇਖੋ, ਜਦੋਂ ਉਹਨਾਂ ਇਹ ਪੁੱਛਿਆ ਵੀ ਮੁੰਡਾ ਕੀ ਕੰਮ ਕਰਦਾ, ਅਸੀਂ ਕਿਹਾ ਭਾਜੀ ਅੱਧਾ ਅੱਧਾ ਟੱਬਰ ਸਰਪੰਚ ਦਾ ਵੀ ਨਰੇਗਾ 'ਚ ਕੰਮ ਕਰਦਾ, ਉਹ ਵੀ ਵਿਚਾਰੇ ਸਾਡੇ ਕੋਲ ਮਜ਼ਦੂਰੀ ਕਰਨ ਡਏ ਆ, ਦਿਹਾੜੀ ਡੱਪਾ ਇੱਥੋਂ ਪੈਣ ਡਿਆ। ਤੇ ਮੁੜ ਕੇ ਉਹਨਾਂ ਪੁੱਛ ਲਿਆ ਆਪਣਾ ਕੋਈ ਪੈਲੀ ਬੰਨੇ ਦੇ ਬਾਰੇ।
ਤੇ ਪੈਲੀ ਬੰਨੇ ਤੁਹਾਨੂੰ ਪਤਾ ਨਹੀਂ, ਤੁਸੀਂ ਮੇਰੇ ਪਿੰਡ ਦੇ ਰਹਿਣ ਵਾਲੇ, ਤੁਹਾਨੂੰ ਮੇਰੇ ਪੈਲੀ ਬੰਨਾ ਜਿੰਨਾ ਹੈਗਾ ਸੀ ਉਹਨੂੰ ਦੱਸ ਦਿੰਦੇ ਹੋ।
ਪੈਲੀ ਬੰਨੇ ਨਾਲ ਸਰਪੰਚ ਸਾਹਿਬ ਸਾਨੂੰ ਗਰੀਬਾਂ ਨੂੰ ਕੀ ਪਤਾ ਹੈਗਾ, ਸਾਨੂੰ ਤੇ ਤੁਸੀਂ ਕਿਤੇ ਵੱਟਾਂ ਦੇ ਘਰ ਹੀ ਵੱਢਣ ਦਿੰਦੇ।
ਹੁਣ ਵੇਖੋ, ਜਿੰਨੀ ਕਣਕ ਦੀ ਤੁਸੀਂ ਸਾਰੀ ਮੰਡੀ ਲੈ ਜਾਂਦੇ ਹੋ। ਤੇ ਉਹਨਾਂ ਨੂੰ ਪੁੱਛਿਆ ਵੀ ਭਾਜੀ ਪੈਲੀ ਬੰਨਾ ਕਿੰਨਾ ਸੀਗਾ, ਵੀ ਸਾਨੂੰ ਨਹੀਂ ਪਤਾ ਪੈਲੀ ਬੰਨੇ ਦਾ। 2 ਰੁਪਏ ਵਾਲੀ ਜਿਹੜੀ ਕਣਕ ਉਹ ਵੀ ਸਾਡੇ ਨਾਲ ਲਾਈਨ 'ਚ ਲਾ ਕੇ ਲੈਣ ਦੇ ਹੁੰਦੇ ਆ, ਵੀ ਸਰਪੰਚਾਂ ਦਾ ਪਰਿਵਾਰ ਵੀ ਨਾਲ ਲੈਣ ਦੇ ਹੁੰਦਾ।
ਤੁਹਾਡਾ ਬੇੜਾ ਤਰ ਜਿਓ, ਤੁਹਾਡਾ ਕੱਖ ਨਾ ਰਹੇ, ਤੁਹਾਡਾ ਕੱਖ ਨਾ ਰਹੇ, ਤੁਹਾਡਾ ਬੇੜਾ। ਉਹ ਤੁਹਾਨੂੰ ਪਤਾ ਨਹੀਂ ਯਾਰ, ਤੁਸੀਂ ਸਾਰੇ ਆ ਬਜ਼ੁਰਗਾਂ ਸਾਰਿਆਂ ਨੂੰ ਪਤਾ ਵੀ ਮੇਰੇ ਕੋਲ 25 ਕਿੱਲੇ ਦਾ ਮਾਲਕ ਆ ਮੈਂ, ਹੈਂ। ਆ 3 ਮੰਜ਼ਿਲਾਂ ਮਹਿਲ ਪਾਇਆ ਮੈਂ ਤੁਹਾਡੇ ਪਿੰਡ ਦੇ ਵਿਚਕਾਰ ਜੇ ਸੈਂਟਰ ਦੇ ਵਿੱਚ, ਉਹ ਤੁਹਾਨੂੰ ਪਤਾ ਹੀ ਨਹੀਂ।
ਤੇ ਯਾਰ ਜੇ 25 ਕਿੱਲੇ ਦੇ ਤੁਸੀਂ ਮਾਲਕ ਤੇ ਸਾਡੇ ਤੇ ਮਜ਼ਦੂਰਾਂ ਨੂੰ ਅੱਧਿਆਂ ਨੂੰ ਕਣਕ ਮਿਲਦੀ, ਅੱਧਿਆਂ ਨੂੰ ਮਿਲਦੀ ਨਹੀਂ ਆ।
ਯਾਰ ਮੈਂ ਤੁਹਾਡਾ ਕੀ ਮਾੜਾ ਸੋਚਦਾ? ਮੈਂ ਤੁਹਾਨੂੰ ਕੰਮ ਕਰਨ ਲੱਗਿਆ ਵੀ ਕਹਿੰਦਾ ਵੀ ਤੁਸੀਂ ਹੌਸਲੇ ਨਾਲ ਕੰਮ ਕਰੋ, ਪਿਆਰ ਨਾਲ ਕੰਮ ਕਰੋ। ਤੁਸੀਂ ਕੋਈ ਢੱਠੇ ਖੂਹ 'ਚ ਵੜ ਗਈ ਯਾਰ ਸਰਪੰਚੀ। ਮੈਂ ਵੇਖੂੰ ਭਲਾ ਹੁਣ ਜਿਹੜੇ ਮੇਰੇ 6 ਮਹੀਨੇ ਰਹਿ ਗਏ ਨਾ, ਮੈਂ ਵੇਖੂੰ ਭਲਾ ਤੁਸੀਂ ਕਿਸ ਤਰ੍ਹਾਂ ਨਹੀਂ ਕੰਮ ਕਰਦੇ।
ਆਹ ਤੇ ਹੁਣ ਵੇਖੋ, ਉਹਨਾਂ ਨੇ ਉਹ ਜਿਹੜਾ ਵੇਖਣ ਵਾਲੇ ਆਏ, ਉਹਨਾਂ ਨੇ ਤੁਹਾਡੇ ਘਰੇ ਬਜ਼ੁਰਗਾਂ ਬਾਰੇ ਵੀ ਪੁੱਛ ਲਿਆ।
ਤੇ ਬਜ਼ੁਰਗਾਂ ਨੂੰ ਕੀ ਯਾਰ, ਮੇਰੇ ਬਜ਼ੁਰਗ ਤੇ ਹੈ ਹੀ ਨਹੀਂ।
ਵੇਖੋ, ਸਾਨੂੰ ਉਹਨਾਂ ਇਹ ਪੁੱਛਿਆ ਕਿ ਭਾਜੀ ਉਹਨਾਂ ਦੇ ਬਜ਼ੁਰਗ ਸਵਰਗਵਾਸ ਹੋ ਚੁੱਕੇ ਆ, ਤੇ ਉਹ ਉਸ ਸਰਪੰਚ ਦੀ ਗੱਲ ਕਰਨ ਡੇ ਜਿਹੜਾ ਹੁਣ ਤੁਹਾਡਾ ਮੌਕੇ ਦਾ। ਤੇ ਅਸੀਂ ਕਿਹਾ ਵੀ ਸਵਰਗਵਾਸ ਕਦੋਂ ਹੋਏ ਬਜ਼ੁਰਗ? ਮੈਂ ਕਿਹਾ ਸਰਪੰਚ ਤਾਂ ਹਰ ਮਹੀਨੇ ਉਹਨਾਂ ਦੀ ਤਨਖਾਹ ਪੈਨਸ਼ਨ ਲੈ ਕੇ ਆਉਂਦੇ ਆ ਬੈਂਕ ਚੋਂ। ਹੁਣ ਸਾਨੂੰ ਕੀ ਪਤਾ ਤੁਸੀਂ ਮਰਿਆਂ ਦੀ ਪੈਨਸ਼ਨ ਲੈ ਕੇ ਆਉਣ ਡੇ ਜੇ।
ਤੁਹਾਡਾ ਕੱਖ ਨਾ। ਉਹ ਭਰਾਵਾ, ਕਿਹੜੇ ਮਰੇ ਦੀ ਪੈਨਸ਼ਨ ਲਿਆਉਣ ਡਿਆ? ਮੇਰੇ ਬਜ਼ੁਰਗਾਂ ਨੂੰ ਤੇ ਗਿਆ ਨੂੰ 10 ਸਾਲ ਹੋ ਗਏ ਆ।
ਆਹ ਤਾਂ ਹੁਣ ਵੇਖੋ, ਪੈਨਸ਼ਨਾਂ ਤੁਸੀਂ ਖਾਣ ਡੇ ਤੇ ਸੱਚ ਸੁਆਹ ਸਾਡੇ ਪਾਉਣ ਡੇ, ਹੁਣ ਅਸੀਂ ਕੀ ਕਰੀਏ?
ਚਲੋ ਮੇਰਾ ਤੇ ਤੁਸੀਂ ਜੋ ਕਰਨਾ ਸੀ ਨਾ ਕਰਤਾ, ਹੋਰ ਕਿਤੇ ਆਜੂ ਮੇਰੇ ਮੁੰਡੇ ਦਾ ਰਿਸ਼ਤਾ, ਕੋਈ ਗੱਲ ਨਹੀਂ, ਉਹ ਤੇ ਕਿਤੇ ਨਾ ਕਿਤੇ ਹੋ ਹੀ ਜਾਊਗਾ। ਪਰ ਮੈਂ ਹੁਣ ਤੁਹਾਨੂੰ ਵੇਖੂੰਗਾ ਵੀ ਤੁਸੀਂ ਕਿਹੜੇ ਤਰੀਕੇ ਨਾਲ ਹੁਣ ਕੰਮ ਕਰਦੇ। ਮੈਂ ਤੁਹਾਨੂੰ ਵੇਖਿਓ ਕਿਸ ਤਰ੍ਹਾਂ ਮੈਂ ਤੁਹਾਡਾ ਕੰਮ ਸਾਰੀ ਦਿਹਾੜੀ ਸਿਰ ਤੇ ਬਹਿ ਕੇ ਨਾ ਨਾ ਲਿਆ ਤੇ ਮੈਨੂੰ ਸਰਪੰਚ ਨਾ ਆਖਿਓ।
ਹੁਣ ਤੇਜ਼ ਕਰਾਉਣਾ ਕਿ ਹੌਲੀ ਕਰਾਉਣਾ?
ਹੁਣ ਕੰਮ ਕਰਾਉਣਾ ਤੇਜ਼,
ਤੇਜ਼ ਕਰਾਉਣਾ। ਚਲੋ ਠੀਕ ਹੈ ਸਰਪੰਚ ਸਾਹਿਬ, ਠੀਕ ਹੈ ਸਰਪੰਚ ਸਾਹਿਬ, ਚੰਗਾ ਜੀ ਮਹਾਰਾਜ।
ਹੁਣ ਕੰਮ ਕਰੋ ਹਾਂ ਤੇਜ਼, ਤੇ ਪਾਣੀ ਤੱਕ ਨਹੀਂ ਤੁਹਾਨੂੰ ਸ਼ਾਮ ਤੱਕ ਮਿਲਣਾ। ਵੇਖਿਓ ਹਾਂ ਭਲਾ ਮੈਂ ਕਿਸ ਤਰ੍ਹਾਂ ਕਰਦੇ।
ਮੈਂ ਕੋਈ ਗੱਲ ਨਹੀਂ ਹੈਗੀ, ਪਰ ਹੁਣ ਅਸੀਂ ਨਹੀਂ ਇੱਥੋਂ ਕੰਮ ਤੋਂ ਨਿਕਲਣਾ। ਤੁਹਾਡੇ ਮੁੰਡੇ ਨੂੰ ਕੋਈ ਵੀ ਵੇਖਣ ਵਾਲਾ ਆ ਗਿਆ, ਅਸੀਂ ਨਹੀਂ ਕਿਸੇ ਨੂੰ ਕੱਖ ਵੀ ਦੱਸਣਾ।
ਕੋਈ ਨੂੰ ਕੁਛ ਨਹੀਂ ਦੱਸਣਾ ਤੁਸੀਂ, ਬਸ ਕੰਮ ਕਰੋ ਤਸੱਲੀ ਨਾਲ।
ਚੱਲ ਭਾਬੀ ਖਿੱਚੋ ਕੰਮ। ਚਲੋ ਜੀ।
ਯਾਰ ਮੁੰਡੇ ਦਾ ਰਿਸ਼ਤਾ ਵੀ ਗਿਆ ਤੇ ਸਰਪੰਚੀ ਵੀ ਗਈ, ਆ ਬਾਪੂ ਦੀ ਪੈਨਸ਼ਨ ਦਾ ਕਿਸ ਤਰ੍ਹਾਂ ਪਤਾ ਲੱਗਾ ਇਹਨਾਂ ਨੂੰ? ਕਰ ਲੋ ਘਿਓ ਨੂੰ ਭਾਂਡਾ।
ਸਰਪੰਚਾ, ਅਸੀਂ ਮਜ਼ਦੂਰਾਂ ਨੇ ਤੇ ਮਜ਼ਦੂਰੀ ਕਰਨੀ ਆ, ਪਰ ਹੁਣ ਤੂੰ ਵੀ ਚੱਪਿਆਂ ਨਾਲ ਮਲਾਈਆਂ ਨਹੀਂ ਖਾਏਗਾ, ਜਾਏਗਾ ਸਰਪੰਚੀ ਤੋਂ ਗਾਂਹ ਤੋਂ। ਚਲੋ ਵੀ।